ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ। ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਜ ਆਪਾਂ ਘਰ ਦੇ ਵਿੱਚ ਬਣਾਵਾਂਗੇ ਜੀ ਜਿਹੜੇ ਭੁੱਜੇ ਹੋਏ ਖਾਣੇ ਵਾਲੇ ਆਪਣੇ ਛੋਲੇ ਹੁੰਦੇ ਆ। ਤੇ ਜਿਹੜੇ ਆਪਣੇ ਮੰਨ ਲਓ ਹੈ ਨਾ, ਹਾਂ ਘਰ ਦੇ ਵਿੱਚ ਆਪਾਂ ਦਾਲ ਸਬਜ਼ੀ ਬਣਾਉਂਦੇ ਹਾਂ ਛੋਲਿਆਂ ਦੀ, ਹੈ ਨਾ, ਕਾਲੇ ਚਨਿਆਂ ਦੀ ਵੀ ਕਹਿ ਦਿੰਦੇ ਆ ਅਤੇ ਕਾਲੇ ਛੋਲਿਆਂ ਦੀ ਵੀ ਕਹਿ ਦਿੰਦੇ ਆ। ਅਤੇ ਹੈ ਨਾ ਅੱਜ ਮੈਂ ਤੁਹਾਨੂੰ ਦੱਸੂੰਗੀ ਕਿ ਆਪਾਂ ਹਾਂ ਇਹਦੇ ਵਿੱਚੋਂ ਖਾਣੇ ਵਾਲੇ ਛੋਲੇ ਕਿਹੜੇ ਹਿਸਾਬ ਨਾਲ ਬਣਾ ਸਕਦੇ ਹਾਂ। ਅਤੇ ਤੁਸੀਂ ਵੀ ਬਣੇ ਰਹੋ ਵੀਡੀਓ ਦੇ ਨਾਲ ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਜੇਕਰ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਅਤੇ ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਅਤੇ ਚਲੋ ਜੀ, ਹੈ ਨਾ, ਬਿਨਾਂ ਟਾਈਮ ਵੇਸਟ ਕੀਤੇ ਬਿਨਾਂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ। ਅਤੇ ਸਭ ਤੋਂ ਪਹਿਲਾਂ ਤਾਂ ਜੀ ਇੱਥੇ ਆਪਾਂ ਕਾਲੇ ਚਨੇ ਲੈ ਲੈਣੇ ਆ। ਇਹ ਮੈਂ ਮਤਲਬ ਕਿ ਆ ਛੋਟੀ ਹੈ ਨਾ, ਹਾਂ ਆਪਣੀ ਇੱਕ ਕੌਲੀ ਆਪਾਂ ਇੱਥੇ ਕਾਲੇ ਚਨਿਆਂ ਦੀ ਲਈ ਆ। ਅਤੇ ਇਹਨੂੰ ਹਾਂ ਆਪਾਂ ਕੀ ਕਰਾਂਗੇ, ਅਤੇ ਇੱਥੇ ਹਾਂ ਆਪਾਂ ਇੱਕ ਕੌਲਾ ਲੈ ਲਾਂਗੇ, ਆਪਾਂ ਇਹਦੇ ਵਿੱਚ ਪਾ ਲਾਂਗੇ ਕਾਲੇ ਚਨਿਆਂ ਨੂੰ, ਆਪਾਂ ਕੌਲੇ ਦੇ ਵਿੱਚ ਪਾ ਲਾਂਗੇ। ਫਿਰ ਆਪਾਂ ਇਸ ਤੋਂ ਬਾਅਦ ਵਿੱਚ ਜੀ ਇੱਥੇ ਨਾ ਹਾਂ ਕੀ ਕੀ ਪਾਉਣਾ ਆ ਤੇ ਮੈਂ ਤੁਹਾਨੂੰ ਉਹ ਵੀ ਦੱਸਦੀ ਹਾਂ ਸਾਰਾ ਕੁਛ। ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਇੱਥੇ ਆਪਾਂ ਕੀ ਕਰਨਾ ਆ, ਇੱਥੇ ਆਪਾਂ ਇਨੋ ਲੈ ਲੈਣੀ ਆ, ਇੱਕ ਪਾਊਚ ਆਪਾਂ ਆਪਣਾ ਇਨੋ ਦਾ ਲੈਣਾ ਆ। ਤੇ ਇਹਨੂੰ ਆਪਾਂ ਪਹਿਲਾਂ ਖੋਲ੍ਹ ਲੈਣਾ ਇਨੋ ਨੂੰ। ਇਹਦੇ ਵਿੱਚ ਇਨੋ ਦਾ ਪੈਕਟ ਆਪਾਂ ਖੋਲ੍ਹ ਚੁੱਕੇ ਹਾਂ। ਤੇ ਫਿਰ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਇਨੋ। ਕਹਿੰਦੇ ਕਿ ਬਸ ਹਾਂ ਆਪਾਂ ਸਾਰਾ ਪੈਕੇਟ ਨਹੀਂ ਪਾਉਣਾ ਹੈਗਾ ਕਿਉਂਕਿ ਆਪਣੇ ਕੋਲ ਛੋਲੇ ਥੋੜ੍ਹੇ ਜਿਹੇ ਹੀ ਆ, ਤੇ ਇਸ ਕਰਕੇ ਬਸ ਆਪਾਂ ਅੱਧਾ ਕੁ ਪਾਊਚ ਹੀ ਆਪਣਾ ਜਿਹੜਾ ਇਨੋ ਦਾ ਪਾਵਾਂਗੇ। ਤੇ ਉਸ ਤੋਂ ਬਾਅਦ ਵਿੱਚ ਜੀ ਇੱਥੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਹਲਦੀ, ਕਹਿ ਸਕਦੇ ਵੀ ਬਸ ਕਲਰ ਜਿਹਾ ਦੇਣ ਵਾਸਤੇ ਬਸ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਪਾ ਦਾਂਗੇ। ਤੇ ਅੱਧਾ ਕੁ ਚਮਚ ਪਾਵਾਂਗੇ ਜੀ ਇੱਥੇ ਆਪਾਂ ਨਮਕ ਦਾ। ਤੇ ਹਾਂਜੀ, ਸਾਰੀਆਂ ਚੀਜ਼ਾਂ ਨੂੰ ਆਪਾਂ ਇਹਨਾਂ ਨੂੰ ਪਹਿਲਾਂ ਮਿਕਸ ਕਰ ਲਾਂਗੇ ਥੋੜ੍ਹੀਆਂ ਜਿਹੀਆਂ। ਫਿਰ ਆਪਾਂ ਇੱਥੇ ਕੀ ਕਰਾਂਗੇ ਜੀ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾ ਲਾਂਗੇ ਤਾਂ ਕਿ ਹੈ ਨਾ ਜਿਹੜੀਆਂ ਵੀ ਆਪਾਂ ਚੀਜ਼ਾਂ ਪਾਈਆਂ ਨੇ ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਮਿਕਸ ਹੋ ਜਾਣ। ਆਹ ਦੇਖੋ, ਰਿਐਕਸ਼ਨ ਹੋਣ ਲੱਗ ਗਿਆ। ਆਹ ਦੇਖੋ ਤੁਸੀਂ, ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ।
ਬਸ ਇਹਨਾਂ ਨੂੰ ਆਪਾਂ 2 ਮਿੰਟ ਵਾਸਤੇ ਇੱਦਾਂ ਹੀ ਰਹਿਣ ਦੇਵਾਂਗੇ। ਤੇ ਇਸ ਤੋਂ ਬਾਅਦ ਵਿੱਚ ਜੀ ਆਪਾਂ ਇੱਥੇ ਕੀ ਕਰਨਾ ਆ? ਹਾਂਜੀ, ਹੁਣ ਇੱਥੇ ਆਪਾਂ ਕੀ ਕਰਨਾ ਹੈ ਜੀ, ਗੈਸ ਦੇ ਉੱਪਰ ਆਪਾਂ ਕੁੱਕਰ ਰੱਖ ਲੈਣਾ ਤੇ ਇੱਥੇ ਗੈਸ ਆਪਾਂ ਔਨ ਕਰ ਲਿਆ ਤੇ ਇਹਦੇ ਵਿੱਚੋਂ ਪਾਣੀ ਆਪਾਂ ਬਿਲਕੁਲ ਹੀ ਸੁਕਾ ਲੈਣਾ। ਮੈਂ ਕੁੱਕਰ ਨੂੰ ਧੋ ਲਿਆ ਚੰਗੀ ਤਰ੍ਹਾਂ ਤੇ ਆਪਾਂ ਪਾਣੀ ਨੂੰ ਬਿਲਕੁਲ ਹੀ ਸੁਕਾ ਲੈਣਾ। ਤੇ ਇਸ ਦੇ ਵਿੱਚ ਹੁਣ ਆਪਾਂ ਕੀ ਪਾਵਾਂਗੇ ਜੀ? ਇੱਥੇ ਆਪਾਂ ਪਾਵਾਂਗੇ ਜੀ ਨਮਕ। ਤੁਸੀਂ ਕੋਈ ਵੀ ਕੰਪਨੀ ਦਾ ਨਮਕ ਜਿਹੜਾ ਤੁਸੀਂ ਯੂਜ਼ ਕਰਦੇ ਹੋ, ਤੁਸੀਂ ਉਹ ਪਾ ਸਕਦੇ ਹੋ। ਤੇ ਹੈ ਨਾ, ਇੱਕ ਜੇਕਰ ਤੁਹਾਡੇ ਕੋਲੇ ਨਮਕ ਕਹਿ ਸਕਦੇ ਹਾਂ ਕਿ ਆਪਾਂ ਹੈ ਨਾ ਛੱਲੀਆਂ ਵਗੈਰਾ ਭੁੰਨੀਆਂ ਹੋਈਆਂ ਹੁੰਦੀਆਂ ਨੇ, ਜਾਂ ਤੁਸੀਂ ਮੁਰਮਰੇ ਵੀ ਕਈ ਵਾਰੀ ਭੁੰਨ ਲਾਉਂਦੇ ਹੋ, ਤੁਹਾਡਾ ਯੂਜ਼ ਕੀਤਾ ਹੋਇਆ ਨਮਕ ਪਿਆ ਵਾ ਤੁਹਾਡੇ ਕੋਲੇ, ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਹੋ। ਤੇ ਇਹਦੇ ਵਿੱਚ ਬਸ ਆਪਾਂ ਥੋੜ੍ਹਾ ਜਿਹਾ ਨਮਕ ਪਾਉਣਾ। ਲਓ ਜੀ, ਬਸ ਇੰਨਾ ਕੁ ਨਮਕ ਪਾਉਣਾ ਇਹਦੇ ਵਿੱਚ ਆਪਾਂ। ਤੇ ਨਮਕ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਕਰ ਲੈਣਾ ਹੈ ਜੀ ਗਰਮ। ਇਹਨੂੰ ਆਪਾਂ ਬਸ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਹੀ ਨਮਕ ਪਾਉਣਾ ਆ ਤੇ ਨਮਕ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਗਰਮ ਕਰ ਲਾਂਗੇ। ਹਾਂਜੀ, ਲਓ ਜੀ, ਨਮਕ ਆਪਣਾ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ। ਤੇ ਹੁਣ ਜਿਹੜੀ ਇਹ ਆਪਾਂ ਛੋਲੇ ਬਣਾਏ ਆ, ਇਹ ਆਪਾਂ ਇਹਦੇ ਵਿੱਚ ਪਾ ਦਾਂਗੇ। ਬਸ ਆਪਾਂ ਥੱਲੇ ਪਾਣੀ ਪਾਣੀ ਜਿਹਾ ਨਹੀਂ ਪਾਉਣਾ ਹੈਗਾ, ਬਸ ਇੱਦਾਂ ਕੱਢ ਕੇ ਆਪਾਂ ਛੋਲੇ ਜਿਹੇ ਪਾ ਦਾਂਗੇ। ਲਓ ਜੀ, ਇੱਥੇ ਆਪਾਂ ਚੰਗੀ ਤਰ੍ਹਾਂ ਪਹਿਲਾਂ ਇਹਨਾਂ ਨੂੰ ਹਿਲਾ ਦਾਂਗੇ ਆਪਾਂ। ਗੈਸ ਦਾ ਫਲੇਮ ਆਪਾਂ ਥੋੜ੍ਹਾ ਜਿਹਾ ਘੱਟ ਕਰ ਦਾਂਗੇ। ਹਾਂਜੀ, ਹੁਣ ਇੱਥੇ ਆਪਾਂ ਇਸ ਤੋਂ ਬਾਅਦ ਵਿੱਚ ਜੀ ਕੀ ਕਰਨਾ ਆ, ਆਪਾਂ ਇੱਥੇ ਕੁੱਕਰ ਦਾ ਢੱਕਣ ਲਗਾਉਣਾ। ਤੁਸੀਂ ਇਹ ਧਿਆਨ ਰੱਖਣਾ ਕਿ ਹੈ ਨਾ ਆਪਣੀ ਜਿਹੜੀ ਕੁੱਕਰ ਦੀ ਰਬੜ ਆ ਉਹ ਆਪਾਂ ਕੱਢ ਦੇਣੀ ਆ, ਕਿਉਂਕਿ ਆਪਾਂ ਸੀਟੀ ਨਹੀਂ ਇਹਨੂੰ ਮਰਾਉਣੀ ਹੈਗੀ। ਹਾਂਜੀ, ਲਓ ਜੀ, ਆਪਾਂ ਇਹਨੂੰ ਬਸ ਸਿਰਫ ਆਪਾਂ ਇਹਨੂੰ 2-3 ਕੁ ਮਿੰਟ ਇੱਦਾਂ ਹੀ ਬਣਨ ਦੇਵਾਂਗੇ। ਤੁਸੀਂ ਬਸ ਇਹੀ ਧਿਆਨ ਰੱਖਣਾ ਕਿ ਆਪਾਂ ਕੁੱਕਰ ਦੀ ਸੀਟੀ ਨਹੀਂ ਮਰਾਉਣੀ ਹੈਗੀ ਜੀ। ਹਾਂਜੀ, ਇੱਥੇ ਆਪਾਂ ਆਪਣਾ ਜਿਹੜਾ ਥੋੜ੍ਹਾ ਥੋੜ੍ਹਾ ਟਾਈਮ ਬਾਅਦ ਹਿਲਾਉਂਦੇ ਰਹਿਣਾ। ਤੇ ਹੁਣ ਆਪਾਂ ਕੀ ਕਰਾਂਗੇ ਜੀ, ਇੱਥੇ ਆਪਾਂ ਆਪਣਾ ਕੁੱਕਰ ਖੋਲ੍ਹ ਕੇ ਦੇਖਦੇ ਹਾਂ। ਲਓ ਜੀ, ਇੱਥੇ ਕੋਈ ਕੋਈ ਕਹਿ ਸਕਦੇ ਕਿ ਹਾਂ ਆਪਣੇ ਛੋਲੇ ਆ ਜਿਹੜੇ ਬਣੇ ਹੋਏ ਆ। ਤੇ ਤੁਸੀਂ ਦੇਖ ਸਕਦੇ ਹੋ। ਤੇ ਪਰ ਲੇਕਿਨ ਹਾਂ, ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਸੁਜੈਸ਼ਨ ਕਰੂੰਗੀ ਕਿ ਆਪਾਂ ਇੱਦਾਂ ਹੈ ਨਾ ਘਰ ਦੇ ਵਿੱਚ ਮੱਥਾ ਨਾ ਮਾਰੀਏ, ਕਿਉਂਕਿ ਜੇ ਘਰ ਦੇ ਵਿੱਚ ਤਾਂ ਹੈ ਨਾ ਹਾਂ ਬਿਲਕੁਲ ਵੀ ਨਹੀਂ ਬਣਦਾ ਹੈਗਾ। ਜਿੰਨੀ ਵੀ ਇਹ ਵੀਡੀਓ ਆ ਸਾਰੀ ਫੇਕ ਆ। ਤੇ ਬਾਕੀ ਹੈ ਨਾ ਦੇਖੋ ਹੁਣ ਆਪਣਾ ਟਾਈਮ ਵੀ ਵੇਸਟ ਹੋ ਗਿਆ ਤੇ ਆਪਣਾ ਜਿਹੜਾ ਕਹਿੰਦੇ ਆ ਵੀ ਮਟੀਰੀਅਲ ਆ ਸਾਰਾ ਕੁਛ ਹੈ ਨਾ ਹਾਂ ਆਪਣਾ ਉਹ ਵੀ ਵੇਸਟ ਹੋ ਗਿਆ ਤੇ ਆਪਣਾ ਟਾਈਮ ਵੀ ਇੰਨਾ ਜ਼ਿਆਦਾ ਲੱਗ ਚੁੱਕਿਆ ਵਾ। ਤੇ ਮੈਂ ਵੀ ਤੁਹਾਨੂੰ ਇਹੀ ਸੁਜੈਸਟ ਕਰੂੰਗੀ ਕਿ ਆਪਾਂ ਹਾਂ ਇਸ ਤੋਂ ਕਿ ਆਪਾਂ ਘਰੇ ਮੱਥਾ ਮਾਰਨ ਦੀ ਬਜਾਏ ਆਪਾਂ ਜਿਹੜਾ ਬਾਜ਼ਾਰ ਤੋਂ ਲਿਆ ਕੇ ਆਪਾਂ ਉਹ ਖਾ ਲਿਆ ਕਰੀਏ। ਪਰ ਲੇਕਿਨ ਹੈ ਨਾ ਜੇ ਆਪਾਂ ਕਹਿੰਦੇ ਵੀ ਇਹ ਘਰ ਦੇ ਵਿੱਚ ਆ ਜਿਹੜੇ ਬਿਲਕੁਲ ਵੀ ਨਹੀਂ ਬਣਦੇ ਹੈਗੇ। ਤੇ ਜਿੰਨੀਆਂ ਵੀ ਵੀਡੀਓ ਆ ਰਹੀਆਂ ਨੇ ਸਾਰੀਆਂ ਫੇਕ ਨੇ। ਮੈਂ ਤਾਂ ਮਤਲਬ ਮੇਰੀਆਂ ਭੈਣਾਂ ਨੂੰ ਜਾਂ ਮੇਰੇ ਵੀਰਾਂ ਨੂੰ ਇਹੀ ਸੁਜੈਸਟ ਕਰੂੰਗੀ ਕਿ ਤੁਸੀਂ ਇੱਦਾਂ ਹੈ ਨਾ ਘਰ ਦੇ ਵਿੱਚ ਆਪਦਾ ਟਾਈਮ ਵੇਸਟ ਨਾ ਕਰੋ ਤੇ ਹਾਂ ਆਪਣਾ ਮਟੀਰੀਅਲ ਆ ਜਿਹੜਾ ਉਹ ਵੀ ਨਾ ਵੇਸਟ ਕਰੋ। ਆ ਤੁਸੀਂ ਦੇਖ ਸਕਦੇ ਹੋ ਕਿ ਮੇਰੀ ਸਾਰੀ ਚੀਜ਼ ਆ ਜਿਹੜੀ ਉਹ ਖਰਾਬ ਹੋ ਚੁੱਕੀ ਹੈ, ਕਿਉਂਕਿ ਬਿਲਕੁਲ ਵੀ ਨਹੀਂ ਬਣੇ ਹੈਗੇ। ਤੇ ਇਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਵਿਊ ਲੈਣ ਦੇ ਮਾਰੇ ਹੈ ਨਾ ਸਾਰਾ ਕੁਛ ਇਹ ਕਰ ਰਹੇ ਨੇ। ਤੇ ਹੈ ਨਾ ਬਾਕੀ ਮੈਂ ਤਾਂ ਜਾਣੀ ਆਪਣੀਆਂ ਭੈਣਾਂ ਨੂੰ ਇਹੀ ਸੁਝਾਅ ਦਊਂਗੀ ਕਿ ਹਾਂ ਆਪਾਂ ਘਰ ਦੇ ਵਿੱਚ ਆ ਜਿਹੜਾ ਟਾਈਮ ਵੇਸਟ ਉਹ ਨਾ ਕਰਿਆ ਕਰੀਏ। ਤੇ ਬਾਕੀ ਹੈ ਨਾ ਜੇਕਰ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਬਾਏ ਬਾਏ।